ਅੱਜ ਜ਼ਰੂਰੀ ਮੀਟਿੰਗ ਜ਼ਿਲ੍ਹਾ ਸੰਗਰੂਰ ਬਲਾਕ ਦਿੜਬੇ ਦੀ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਮੁੱਖ ਆਗੂ ਪਹੁੰਚੇ ਨੇ ਦਿੜਬਾ ਬਲਾਕ ਦੇ। ਫੈਸਲਾ ਕੀਤਾ ਗਿਆ ਜ਼ਿਲ੍ਹੇ ਦੀ ਜ਼ਿਲ੍ਹੇ ਦੀ ਬਾਡੀ ਦੇ ਹੁਕਮ ਮੁਤਾਬਕ ਜੋ ਦਰਬਾਰਾ ਸਿੰਘ ਖੇਤਲਾ ਲਗਾਤਾਰ ਜਥੇਬੰਦੀ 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 ਵਿਰੋਧੀ ਕਾਰਵਾਈਆਂ ਕਰ ਰਿਹਾ, ਉਹਨੂੰ ਪਹਿਲਾਂ ਨੋਟਿਸ ਭੇਜੇ ਨੇ, ਜ਼ਬਾਨੀ ਵੀ ਬੁਲਾਇਆ ਗਿਆ ਕਿ ਆ ਕੇ ਸਪਸ਼ਟੀਕਰਨ ਦਿਓ, ਪਰ ਉਹ ਆਪਣੇ ਹਰਕ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਇਸ ਕਰਕੇ ਅੱਜ ਅਸੀਂ ਫੈਸਲਾ ਕੀਤਾ ਸਾਰੇ ਬਲਾਕ ਨੇ ਕਿ ਜਿਹੜਾ ਦਲਵਾਰਾ ਸਿੰਘ ਖੇਤਲਾ ਹੈ ਉਹਨੂੰ ਮੁੱਢਲੀ ਮੈਂਬਰਸ਼ਿਪ ਤੋਂ ਖਤ ਖਤਮ ਕੀਤਾ ਜਾਂਦਾ ਅਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਅੱਜ ਤੋਂ ਬਾਅਦ ਇਹ ਸਾਡਾ ਕੋਈ ਮੈਂਬਰ ਨਹੀਂ, ਮੁੱਢਲੀ ਮੈਂਬਰਸ਼ਿਪ ਖਤਮ ਦੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜੋ ਵੀ ਇਹ ਮਤਲਬ ਵਰਤਦਾ, ਝੰਡਾ ਵਰਤਦਾ ਜਾਂ ਬੈਚ ਵਰਤਦਾ, ਅੱਜ ਉਹਨਾਂ ਨੂੰ ਉਹਨੂੰ ਵਰਜਿਆ ਜਾਂਦਾ ਵੀ ਇਹ ਵਰਤ ਇਹ ਵਰਤ ਸਕਦਾ ਤੂੰ। ਅੱਜ ਅਸੀਂ ਜਥੇਬੰਦੀ ਚੋਂ ਕੱਢਤਾ। ਨਾਲ ਹੀ ਤੇ ਆਪਣੇ ਮਾਗਾ ਸਿੰਘ ਸ਼ਾਦੀ ਹਰੀ ਜੋ ਜਥੇਬੰਦੀ ਨੂੰ ਛੱਡ ਕੇ ਕਿਸੇ ਹੋਰ ਜਥੇਬੰਦੀ ਵਿੱਚ ਵਗ ਗਿਆ, ਤੇ ਉਸ ਨੂੰ ਵੀ ਬੇਨਤੀ ਹੈ ਵੀ ਭਾਈ ਜਿਹੜਾ ਹਿਸਾਬ ਕਿਤਾਬ ਹੈ ਜਥੇਬੰਦੀ ਦਾ, ਉਹ ਹਿਸਾਬ ਕਿਤਾਬ ਪਿੰਡ ਦੇ ਲੋਕਾਂ ਨੂੰ ਦੇ ਕੇ ਤੇ ਉਹ ਵੀ ਅਸੀਂ ਜਥੇਬੰਦੀ ਚੋਂ ਅੱਜ ਕੱਢਿਆ ਜਾਂਦਾ ਹੈ, ਜਥੇਬੰਦੀ 'ਚ ਮੁੱਢਲੀ ਮੈਂਬਰਸ਼ਿਪ ਤੋਂ ਖਤਮ ਕੀਤਾ ਜਾਂਦਾ ਹੈ। ਸੋ ਇਸ ਕਰਕੇ ਉਹਨੂੰ ਵੀ ਬੇਨਤੀ ਹੈ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕੋਈ ਵੀ ਬੈਨਰ, ਕੋਈ ਵੀ ਬੈਚ, ਦੋਨੇ ਵੀਰਾਂ ਨੂੰ ਬੇਨਤੀ ਹੈ ਵੀ ਅੱਜ ਤੋਂ ਬਾਅਦ ਵਰਤਿਆ ਨਾ ਜਾਵੇ। ਇਹ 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 ਜ਼ਰੂਰੀ ਬੇਨਤੀ ਮਨਜ਼ੂਰ ਕਰਨੀ।